ਨਮਸਕਾਰ ਸਾਥੀਓ, ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਘੱਗਰ ਦੀਆਂ, ਜਿਹੜੀਆਂ ਕਿ ਖਨੌਰੀ ਤੋਂ ਮਕੋੜ ਸਾਹਿਬ ਤੱਕ ਦੀਆਂ ਇਹ ਤਸਵੀਰਾਂ ਨੇ। ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਂ ਇਸ ਵਕਤ ਅਣਦਾਣਾ ਪੁਲ ਦੇ ਉੱਪਰ ਖੜਿਆ ਹੋਇਆ ਅੱਜ ਦੀ ਅਪਡੇਟ ਦੱਸਣ ਦੀ ਕੋਸ਼ਿਸ਼ ਕਰਦਾ ਹਾਂ ਕਿ ਅੱਜ 10 ਤਰੀਕ 9ਵਾਂ ਮਹੀਨਾ 2025, ਵਕਤ ਇਸ ਵਕਤ 6:45 ਵੱਜ ਚੁੱਕੇ ਨੇ। ਜੋ ਉੱਥੋਂ ਦੀ ਖਨੌਰੀ ਦੀ ਅਪਡੇਟ ਆਈ ਹੈ ਪਾਣੀ ਦੇ ਲੈਵਲ ਦੀ, ਜੋ ਸਰਕਾਰੀ ਅੰਕੜੇ ਦੇ ਮੁਤਾਬਕ ਤਾਂ ਹੈਗੀ ਹੈ ਆਪਣੇ 750.6, ਪਰੰਤੂ ਜੋ ਮੌਕੇ ਦੀ ਸਥਿਤੀ ਦੱਸੀ ਜਾ ਰਹੀ ਹੈ ਕਿ 750.8 ਦੱਸੀ ਜਾ ਚੁੱਕੀ ਹੈਗੀ। ਇਹ ਨਾਲ ਮੈਂ ਤੁਹਾਨੂੰ ਇੱਕ ਉਹਦੀ ਆਪਣਾ ਸਕਰੀਨਸ਼ਾਟ ਵੀ ਪਾ ਰਿਹਾ ਕਿ ਇਹ ਹੁਣ ਮੌਕੇ ਦੇ ਹਾਲਾਤ ਨੇ ਜਿਹੜੇ ਉੱਥੇ ਦੇ ਪਾਣੀ ਦੇ ਲੈਵਲ ਦੀ ਸਥਿਤੀ ਹੈ ਇਹ ਨੇ। ਪਿਛਲੇ ਕਈ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ ਕਿ ਪਾਣੀ ਜਿਸ ਤਰ੍ਹਾਂ ਦਾ ਇਹਦਾ ਵਹਾਅ ਹੈ, ਉਸੇ ਤਰ੍ਹਾਂ ਇੱਕੋ ਹੀ ਰਫ਼ਤਾਰ 'ਚ ਚੱਲ ਰਿਹਾ ਹੈਗਾ, ਨਾ ਘਟ ਰਿਹਾ ਨਾ ਵੱਧ ਰਿਹਾ ਹੈਗਾ। ਤੇ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਜਦੋਂ ਕਿ ਪਿਛਲੀਆਂ ਜਿਹੜੀਆਂ ਨਦੀਆਂ ਨੇ ਉਹ ਖਾਲੀ ਹੋ ਚੁੱਕੀਆਂ ਨੇ, ਤਾਂ ਇੱਥੋਂ ਇਹ ਜਾਪਦਾ ਹੈ ਕਿ ਜਿਹੜਾ ਪਾਣੀ ਬਾਹਰ ਨਿਕਲਿਆ, ਓਵਰਫਲੋ ਹੋ ਕੇ ਉਹ ਹੋਇਆ ਸੀ ਤੇ ਉਹ ਹੌਲੀ ਹੌਲੀ ਇਹਨਾਂ ਨਦੀਆਂ ਦੇ ਵਿੱਚ ਆ ਰਿਹਾ ਹੈ, ਜਿਸ ਕਰਕੇ ਪਾਣੀ ਦਾ ਲੈਵਲ ਕਈ ਦਿਨਾਂ ਤੋਂ ਇੱਕੋ ਹੀ ਚੱਲ ਰਿਹਾ ਹੈਗਾ। ਇਹ ਤੁਸੀਂ ਜਿਹੜੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ, ਇਹ ਅਣਦਾਣਾ ਪੁਲ ਦੀਆਂ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇੱਥੋਂ ਦੇ ਜਿਹੜੇ ਕੁਝ ਹੋਰ ਵੀ ਦਰਸ਼ਕ ਇੱਥੇ ਦੇਖਣ ਵਾਸਤੇ ਆਏ ਨੇ, ਸਿਰਫ ਆਹੀ ਦੇਖਣ ਵਾਸਤੇ ਆਏ ਨੇ ਕਿ ਪਾਣੀ ਘਟਿਆ ਹੈ ਜਾਂ ਵਧਿਆ। ਇਹ ਇੱਥੋਂ ਦੀਆਂ ਲਾਈਵ ਤਸਵੀਰਾਂ ਨੇ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਅਣਦਾਣਾ ਪੁਲ ਦੀਆਂ ਨੇ। ਔਰ ਕਿਸਾਨਾਂ ਦੇ ਅੰਦਰ ਅਜੇ ਵੀ ਉਹ ਚਿੰਤਾ ਉਸੇ ਤਰ੍ਹਾਂ ਹੀ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਕਿ ਪਾਣੀ ਦਾ ਲੈਵਲ ਨਾ ਤਾਂ ਘਟ ਰਿਹਾ ਹੈਗਾ ਨਾ ਵਧ ਰਿਹਾ ਹੈਗਾ। ਇਸ ਵਕਤ ਦੀਆਂ ਜਿਹੜੇ ਤਸਵੀਰਾਂ ਨੇ, ਤਾਂ ਜ਼ਿਮੀਂਦਾਰ ਨੇ, ਜਿਹੜੇ ਕਿਸਾਨ ਨੇ, ਉਹ ਦਿਨ ਰਾਤ ਆਪਣੇ ਸਖਤ ਪਹਿਰੇ ਦੇ ਰਹੇ ਨੇ।
ਦੋ ਜਾਣੇ ਫੜ ਕੇ ਕਰੋ।
ਕਈ ਦਿਨਾਂ ਤੋਂ ਜਿਹੜਾ ਇਹ ਇੱਕੋ ਹੀ ਲੈਵਲ ਤੇ ਚੱਲ ਰਿਹਾ ਹੈ। ਇਹ ਪਹਿਲੀ ਵਾਰ ਦੇਖਣ ਵਿੱਚ ਆਇਆ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਸਥਿਤੀਆਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਾਣੀ ਦਾ ਲੈਵਲ ਲਗਾਤਾਰ ਇੱਕੋ ਹੀ ਰਫ਼ਤਾਰ 'ਚ ਚੱਲਣਾ, ਇਹ ਕਿੱਥੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਨਜ਼ਰ ਆ ਰਿਹਾ ਹੈ, ਜਦੋਂ ਕਿ ਪਿਛਲੇ ਜਿਹੜੀਆਂ ਵੀ ਨਦੀਆਂ ਨੇ ਉਹ ਖਾਲੀ ਹੋ ਚੁੱਕੀਆਂ ਨੇ, ਪਰੰਤੂ ਇਹ ਘੱਗਰ ਅਜੇ ਵੀ ਉਸੇ ਤਰ੍ਹਾਂ ਬਰਕਰਾਰ 750.8, 50.6 ਇੱਥੇ ਕਰਕੇ ਹੀ ਚੱਲ ਰਿਹਾ ਹੈਗਾ ਪਿਛਲੇ ਕਈ ਦਿਨਾਂ ਤੋਂ। ਤਾਂ ਇਹ ਸ਼ਾਮ ਵੇਲੇ ਦੀਆਂ ਇਹ ਲਾਈਵ ਤਸਵੀਰਾਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਕਿਸੇ ਤਰ੍ਹਾਂ ਦੀ ਘਬਰਾਉਣ ਦੀ, ਚਿੰਤਾ ਕਰਨ ਦੀ ਲੋੜ ਨਹੀਂ ਹੈ। ਕਈ ਖਬਰਾਂ ਪਿੱਛੋਂ ਆਈਆਂ ਸੀ ਕਿ ਮਾੜਾ ਮੋਟਾ ਕਿਤੇ ਨਾ ਕਿਤੇ ਕੋਈ ਲੀਕੇਜ ਵਗੈਰਾ ਜ਼ਰੂਰ ਹੋਈਆਂ ਨੇ ਤੇ ਕਿਸਾਨਾਂ ਨੇ ਬੜੀ ਮਿਹਨਤ ਦੇ ਨਾਲ ਉਹਨਾਂ ਤੇ ਕੰਟਰੋਲ ਕਰ ਲਿਆ ਗਿਆ ਹੈ। ਇਸੇ ਤਰ੍ਹਾਂ ਜੇ ਕੰਟਰੋਲ ਕੀਤਾ ਗਿਆ ਤਾਂ ਇਹ ਸ਼ਾਇਦ ਪਾਣੀ ਇਸ ਵਕਤ ਜਿਹੜਾ ਹੈ ਉਹ ਬਾਹਰ ਨਹੀਂ ਨਿਕਲ ਸਕੇਗਾ। ਕਿਸਾਨਾਂ ਵਾਸਤੇ ਖੁਸ਼ੀ ਦੀ ਗੱਲ ਹੋਊਗੀ ਕਿ ਜੇ ਪਾਣੀ ਬਾਹਰ ਨਹੀਂ ਨਿਕਲੂਗਾ, ਜਿਹੜੀ ਕਿਸਾਨਾਂ ਦੀਆਂ ਫਸਲਾਂ ਨੇ ਪੁੱਤਾਂ ਵਾਂਗ ਪਾਲੀਆਂ, ਉਹ ਬਰਕਰਾਰ ਰਹਿਣਗੀਆਂ। ਬੜੀ ਮਿਹਨਤ ਦੇ ਨਾਲ ਇਸ ਵਕਤ ਜਿਹੜਾ ਉਹ ਪਹਿਰਾ ਦੇ ਰਹੇ ਨੇ ਕਿਸਾਨ ਆਪਣੇ।